ਸਭ ਕੁਤ ਬਹਿਲਾ ਰਾ ਗੱਪਚਟਾ ਨੇ ਚਲਾਇਆ ਤੇ ਕੇਜਰੀਵਾਲ ਦੇ ਸਾਹ ਦੇ ਉਤੇ ਸੰਦੀਪ ਪਾਟਲ ਰੰਸ ਦਾ ਬੇਸਿਕ ਸ਼ੋ ਪੁਲਿਸ ਦੀਆਂ ਜਿੰਨੀਆਂ ਇੰਪੋਰਟੈਂਟ ਤਬਾਦਲੇ ਨੇ ਕਮਿਸ਼ਨਰ ਲੈਵਲ ਦੇ ਔਰ ਆਈਪੀਐਸ ਲੈਵਲ ਦੇ ਜ਼ਿਲ੍ਹਾ ਅੰਦੇਵ ਜੈ ਐਸਐਸਪੀ ਵਗੈਰਾ ਡੀਸੀ ਲੋਣੇ ਇਹ ਸਾਰੇ ਉੱਤੋਂ ਹੋ ਰਹੇ ਨੇ ਤੋਂ ਭਗਵੰਤ ਨਾਲ ਤਾਂ ਉਹ ਹੋਮ ਮੰਤਰੀ ਰਹਿ ਗਈ ਤੇ ਕੰਮ ਕਿਸੇ ਹੋਰ ਨੂੰ ਮਿਲ ਗਿਆ ਇਹ ਤਾਂ ਕੂਟਿਲਪ ਦਾ ਫਿਰਦਾ ਸੀਗਾ ਕਿਰਾਏ ਤੇ ਲੈਣ ਵਾਸਤੇ ਤੇ ਹੁਣ ਭਗਵੰਤ ਮਾਨ ਨੂੰ ਦੱਸਾ ਚਾਹੀਦਾ ਵਾ ਕਿ ਤੇਰੇ ਤੋਂ ਐਨਐਸਏ ਭਾਈ ਅਮਰਪਾਲ ਸਿੰਘ ਉਹਨਾਂ ਨੇ ਕਿਉਂ ਲਗਵਾਈ ਕਿ ਇਸ ਨੇ ਲਗਵਾਈ ਕਿ ਇਹ ਹੋਮ ਮਿਨਿਸਟਰ ਅਮਿਤ ਸ਼ਾਹ ਦਾ ਦੇਸ਼ਿਕਾ केजरीवाल ਦਾ ਦੇਸ਼ੀ ਤੁਸੀਂ ਲੋਕਾਂ ਦੇ ਦਿੱਤੇ ਹੋਏ ਫਤਵੇ ਦਾ ਅਪਮਾਨ ਕਰਨ ਨੂੰ ਆਪ ਤਾਂ ਤੁਸੀਂ ਪੂਰੀ ਤਰ੍ਹਾਂ ਹਾਰੇ ਹਾਰੇ ਹੋ ਤੁਸੀਂ ਜਿਹੜੇ ਲੋਕ ਜਿੱਤੇ ਨੇ ਉਹਨਾਂ ਦੇ ਫਤਵੇ ਦਾ ਫਾਟ ਜਾਂਦੇ ਉਹ 2 ਲੱਖ ਕੋਟ ਦੇ ਅੰਮ੍ਰਿਤਪਾਲ ਪਿਆ ਐਮਪੀ ਬਣਿਆ ਵਾ ਉਸ ਨੂੰ ਪਾਰਲੀਮੈਂਟ ਵਿੱਚ ਜਾਣ ਦੇਣਾ ਚਾਹੀਦਾ ਉਹਨੂੰ ਆਪਣੇ ਇਲਾਕੇ ਦੇ ਜੀਤ ਸਿੰਘ ਸਾਹਿਬ ਦੀ ਗੱਲ ਕਰਨ ਦੇ ਚਾਹੀਦੀ ਹੈ ਇਹਨੂੰ ਕਿਸੇ ਵਕਤ ਪਹਿਲਾਂ ਰਾਗਵ ਚੱਡਾ ਨੇ ਚਲਾਇਆ ਸੀਗਾ ਕੇਜਰੀਵਾਲ ਦੇ ਇਸ਼ਾਰੇ ਦੇ ਉੱਤੇ ਫਿਰ ਜਦੋਂ ਡਰਦਾ ਉਹ ਈਡੀ ਤੋਂ ਭੱਜ ਗਿਆ ਲੰਡਨ ਤੇ ਉਹਦਾ ਚਹੇਤਾ ਪੁੱਤਰ ਨਹੀਂ ਰਿਹਾ ਉਹਨਾਂ ਨੇ ਮੁੜ ਕੇ ਸੰਦੀਪ ਪਾਠਕ ਨੂੰ ਇੰਚਾਰਜ ਬਣਾਇਆ ਹੋਇਆ ਹੈ ਬੜੀ ਤੇਦਾ ਸੰਦੀਪ ਪਾਠਕ ਰਨਸ ਦਾ ਬੇਸਿਕ ਸ਼ੋ ਪੁਲਿਸ ਦੀਆਂ ਜਿੰਨੀਆਂ ਇੰਪੋਰਟੈਂਟ ਤਵਾਜਿਲੇ ਨੇ ਕਮਿਸ਼ਨਰ ਲੈਵਲ ਤੇ ਔਰ ਆਈਪੀਐਸ ਲੈਵਲ ਤੇ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ ਵਗੈਰਾ ਡੀਸੀ ਲੋਣੇ ਇਹ ਸਾਰੇ ਉੱਤੋਂ ਹੋ ਰਹੇ ਨੇ ਤੋਂ ਭਗਵੰਤ ਨਾਲ ਤਾਂ ਉਹ ਹੋ ਗਈ ਕਿ ਨਾਤੀ ਧੋਤੀ ਰਹਿ ਗਈ ਤੇ ਕੰਮ ਕਿਸੇ ਹੋਰ ਨੂੰ ਮਿਲ ਗਿਆ ਇਹ ਤਾਂ ਕੋਠੀ ਲਾਭ ਦਾ ਫਿਰਦਾ ਸੀਗਾ ਕਿਰਾਏ ਤੇ ਲੈਣ ਵਾਸਤੇ ਇਸ ਕਰਕੇ ਇਹਦੇ ਨਾਲ ਇਹਦੀ ਬੜੀ ਤੋਹੀਨ ਹੋਈ ਆ ਔਰ ਪਾਰਟੀ ਨੇ ਇਹਨੂੰ ਮੁਕੰਮਲ ਤੌਰ ਤੇ ਸਾਈਡਲਾਈਨ ਕਰਤਾ ਵਾ ਪਰ ਹੁਣ ਕਿਉਂਕਿ ਇਹ ਇਹਨਾਂ ਨੂੰ ਮਤਲਬ ਕੂਠੀਆਂ ਤੇ ਵੱਡੀਆਂ-ਵੱਡੀਆਂ ਗੱਡੀਆਂ ਤੇ ਜਹਾਜ਼ਾਂ ਚੜਨ ਦੀ ਆਦਤ ਪੈ ਗਈ ਹੈ ਇਹ ਕੁਝ ਉਹਨੂੰ ਕਹਿ ਨਹੀਂ ਸਕਣਗੇ ਇਹਨਾਂ ਵਿੱਚ ਹੁਣ ਇੰਨੀ ਹਿੰਮਤ ਨਹੀਂ ਗਈ ਕਿ ਉਹਨਾਂ ਨੂੰ ਟੋਕ ਸਕਣ ਔਰ ਮੈਂ ਸਮਝਦਾ ਹਾਂ ਕਿ ਇਹ ਇੱਕ ਕਿਸਮ ਦੀ ਪੰਜਾਬ ਦੇ ਚੀਫ ਮਿਨਿਸਟਰ ਜਿਹੜਾ ਪੰਜਾਬ ਦਾ ਇਲੈਕਟਿਡ ਚੀਫ ਮਿਨਿਸਟਰ ਉਹਦੀ ਬਹੁਤ ਵੱਡੀ ਬੇਇੱਜ਼ਤੀ ਹੋਈ ਹੈ ਔਰ ਉਹਨੂੰ ਇਸ ਗੱਲ ਦੇ ਉੱਤੇ ਆਪਣਾ ਪੱਖ ਜਿਹੜਾ ਲੋਕਾਂ 'ਚ ਰੱਖਣਾ ਚਾਹੀਦਾ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਹੁਣ ਭਗਵੰਤ ਮਾਨ ਨੂੰ ਦੱਸਣਾ ਚਾਹੀਦਾ ਵਾ ਕਿ ਤੇਰੇ ਤੋਂ NSA ਭਾਈ ਅਮਰਪਾਲ ਸਿੰਘ ਉਹਨਾਂ ਦੇ ਕਿਉਂ ਲਗਵਾਈ ਗਈ ਆ ਕਿਸ ਨੇ ਲਗਵਾਈ ਆ ਕਿਏ ਹੋਮ ਮਿਨਿਸਟਰ ਅਮਿਤ ਸ਼ਾਹ ਦਾ ਉਪਦੇਸ਼ ਸੀਗਾ ਕੇਜਰੀਵਾਲ ਦਾ ਉਪਦੇਸ਼ ਸੀ ਸੰਦੀਪ ਪਾਠਕ ਦਾ ਉਪਦੇਸ਼ ਸੀਗਾ ਕਿਉਂਕਿ ਤੁਸੀਂ ਕਦੀ ਅਜ ਤੱਕ ਐਨਐਸਏ ਤੇ ਆਪਣੀ ਟਿੱਪਣੀ ਨਹੀਂ ਦਿੱਤੀ ਔਰ ਬਿਨਾ ਕਿਸੇ ਟਿੱਪਣੀ ਤੇ ਦਿੱਤੇ ਤੁਸੀਂ ਆ ਜਿਹੜੀ ਐਨਐਸਏ ਵਿੱਚ ਇੱਕ ਸਾਲ ਦਾ ਹੋਰ ਵਾਅਦਾ ਕੀਤਾ ਇਹ ਬਹੁਤ ਵੱਡਾ ਅਨਿਆਏ ਆ ਤੁਸੀਂ ਲੋਕਾਂ ਦੇ ਦਿੱਤੇ ਹੋਏ ਫਤਵੇ ਦਾ ਅਪਮਾਨ ਕਰ ਰਹੇ ਹੋ ਆਪ ਤਾਂ ਤੁਸੀਂ ਬੁਰੀ ਤਰ੍ਹਾਂ ਹਾਰੇ ਹਾਰੇ ਹੋ ਤੁਸੀਂ ਜਿਹੜੇ ਲੋਕੀ ਜਿੱਤੇ ਨੇ ਉਹਨਾਂ ਦੇ ਫਤਵੇ ਦਾ ਪਾਣ ਕਰ ਰਹੇ ਹੋ 2 ਲੱਖ ਵੋਟ ਤੇ ਅਮਰਿਤਪਾਲ ਜਿੱਤੇ ਆ ਐਮਪੀ ਬਣਿਆ ਵਾ ਉਸ ਨੂੰ ਪਾਰਲੀਮੈਂਟ ਵਿੱਚ ਜਾਣ ਦੇਣਾ ਚਾਹੀਦਾ ਉਹਨੂੰ ਆਪਣੇ ਇਲਾਕੇ ਖਦੂਰ ਸਾਹਿਬ ਦੀ ਗੱਲ ਕਰਨ ਦੇਣੀ ਚਾਹੀਦੀ ਹੈ ਔਰ ਇਹ ਦੱਸਣ ਜ਼ਰੂਰ ਕਿ ਐਨਐਸਏ ਲਾਉਣ ਦਾ ਕੌਣ ਜ਼ਿੰਮੇਵਾਰ ਸੀ ਕਾ ਵੈਦਰ ਇਟ ਵਾਸ ਅ ਹੋਮ ਮਿਨਿਸਟਰ ਆਫ ਇੰਡੀਆ ਸੰਦੀਪ ਪਟਕ ਕੇਜਰੀਵਾਲ ਦੀ ਤਿਕੜੀ ਸੀ ਕਿ ਰਾਗਵ ਚੱਡੇ ਦੀ ਕਿ ਭਗਵੰਤ ਮਾਨ ਨੇ ਆਪ ਲਾਈ ਸੀ ਕਿਉਂਕਿ ਇਸ ਗੱਲ ਦਾ ਲੋਕਾਂ ਨੂੰ ਬਹੁਤ ਭਾਰੀ ਗਿਲਾਵਾ ਕਿ ਸਾਡਾ ਪੰਜਾਬ ਦਾ ਚੀਫ ਮਿਨਿਸਟਰ ਹੋਵੇ ਸਿਰ ਤੇ ਪੱਗ ਬੰਨਦਾ ਹੋਵੇ ਆਪਣੇ ਆਪ ਨੂੰ ਸਿੱਖ ਕਹਿੰਦਾ ਹੋਵੇ ਤੇ ਸਿੱਖਾਂ ਦੇ ਨੌਜਵਾਨਾਂ ਨੂੰ ਫੜ ਕੇ ਬੇਬੁਨਿਆਦ ਇਲਜਾਮਾਂ ਦੇ ਵਿੱਚ ਸ ਹਜ਼ਾਰਾਂ ਕਿਲੋਮੀਟਰ ਦੂਰ ਲੈ ਜਾ ਕੇ ਕੀ ਗੱਲ ਪੰਜਾਬ ਦੀ ਜਿਲ੍ਹਾ ਜਿੱਦੇ ਰੱਖਿਆ ਜਾ ਸਕਦਾ ਕੀ ਗੱਲ ਪੰਜਾਬ ਪੁਲਿਸ ਨੂੰ ਕرائی ਨਹੀਂ ਕਰ ਸਕਦੀ ਕਿ ਪੰਜਾਬ ਦੀਆਂ ਕੋਰਟਸ ਇਨਕੰਪੀਟੈਂਟ ਨੇ ਟੂ ਟ੍ਰਾਈ ਫਾਰ ਐਨੀ ਕ੍ਰਾਈਮ ਇਸ ਕਰਕੇ ਭਗਵੰਤ ਮਾਨ ਦੀ ਜਿਹੜੀ ਇਸ ਵਕਤ ਕਾਰਜਸ਼ੈਲੀ ਆ ਉਹ ਇੱਕ ਕਿਸਮ ਦਾ ਡਿਫੰਟ ਚੀਫ ਮਿਨਿਸਟਰ ਹੈ ਔਰ ਆ ਵੀਲ ਨਾਟ ਬੀ ਸਰਪ੍ਰਾਈਜ਼ਡ ਯਾ ਆਉਣ ਵਾਲੇ ਦਿਨਾਂ 'ਚ ਇਹਨੂੰ ਰਿਪਲੇਸ ਕਰਕੇ ਕਿਸੇ ਹੋਰ ਆਪਣੇ ਚਾਹਿੱਤੇ ਨੂੰ ਕੇਜਰੀਵਾਲ ਜਿਹੜਾ ਇੱਥੇ ਉਹਦੀ ਸਥਾਪਨਾ ਕਰ ਠੀਕ ਹੈ